ਚੈਨਲ ਰੰਗਲਾ ਪੰਜਾਬ ਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਜੀ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ ਤੇ ਹਮੇਸ਼ਾ ਦੀ ਤਰ੍ਹਾਂ ਮੈਂ ਅੱਜ ਫੇਰ ਬਹੁਤ ਹੀ ਖੂਬਸੂਰਤ ਜਿਹਾ ਸੁਹਾਗ ਤੁਹਾਡੇ ਲਈ ਲੈ ਕੇ ਆਈ ਹਾਂ। ਜਦੋਂ ਕਿਸੇ ਲੜਕੀ ਨੇ ਵਿਆਹ ਕੇ ਸਹੁਰੇ ਘਰ ਜਾਣਾ ਹੁੰਦਾ ਹੈ ਤਾਂ ਉਸ ਦੀਆਂ ਮਾਮੀਆਂ, ਮਾਸੀਆਂ, ਤਾਈਆਂ, ਚਾਚੀਆਂ, ਭੂਆ ਵੱਲੋਂ ਉਸ ਨੂੰ ਇਹੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਧੀਏ, ਬੇਗਾਨੇ ਘਰ ਚੱਲੀ ਐ, ਆਪਣੇ ਪਿਓ ਦਾਦੇ ਦੀ ਕੀਤੀ ਨੇਕ ਕਮਾਈ ਹੈ ਜਿਹੜੀ, ਉਹਦਾ ਜਸ ਪਵਾਈ, ਆਪਦੀਆਂ ਮਾਂ ਦਾਦੀ ਦੀਆਂ ਦਿੱਤੀਆਂ ਜੋ ਕਿ ਚੰਗੀਆਂ ਆਦਤਾਂ ਉਹਨਾਂ ਨੂੰ ਸਮੇਟ ਕੇ ਆਪਣੇ ਸਹੁਰੇ ਘਰ ਲੈ ਕੇ ਜਾਈਂ ਅਤੇ ਆਪਣੇ ਪੇਕਿਆਂ ਦਾ ਉੱਥੇ ਮਾਣ ਵਧਾਈਂ। ਅਤੇ ਆਓ ਜੀ ਸੁਣਦੇ ਹਾਂ ਇਹ ਬਹੁਤ ਹੀ ਖੂਬਸੂਰਤ ਜਿਹਾ ਸੁਹਾਗ।
bibi kachina ਦੁੱਧਾਂ ਦੀਏ ਪਲੀਏ, sassi ਵੱਸ ਪੈ ਜੇਗੀ। bibi ਕੱਚੀਆਂ ਦੁੱਧਾਂ ਦੀਏ ਪਲੀਏ, sassi ਵੱਸ ਪੈ ਜੇਗੀ। ਤੇਰੇ ਦਾਦੇ ਦੀ ਕੀਤੀ ਆ ਕਮਾਈ, ਦਾਦੀ ਜਸ ਲੈ ਜੇਗੀ। ਤੇਰੇ ਦਾਦੇ ਦੀ ਕੀਤੀ ਆ ਕਮਾਈ, ਦਾਦੀ ਜਸ ਲੈ ਜੇਗੀ। bibi ਕੱਚੀਆਂ ਦੁੱਧਾਂ ਦੀਏ ਪਲੀਏ, sassi ਵੱਸ ਪੈ ਜੇਗੀ। bibi ਕੱਚੀਆਂ ਦੁੱਧਾਂ ਦੀਏ ਪਲੀਏ, sassi ਵੱਸ ਪੈ ਜੇਗੀ। ਤੇਰੇ ਬਾਬਲ ਦੀ ਕੀਤੀ ਆ ਕਮਾਈ, ਮਾਤਾ ਜਸ ਲੈ ਜੇਗੀ। ਤੇਰੇ ਬਾਬਲ ਦੀ ਕੀਤੀ ਆ ਕਮਾਈ, ਮਾਤਾ ਜਸ ਲੈ ਜੇਗੀ। bibi ਕੱਚੀਆਂ ਦੁੱਧਾਂ ਦੀਏ ਪਲੀਏ, ਸਹੁਰਿਆਂ ਵਸ ਪੈ ਜੇਗੀ। bibi ਕੱਚੀਆਂ ਦੁੱਧਾਂ ਦੀਏ ਪਲੀਏ, ਸਹੁਰਿਆਂ ਵਸ ਪੈ ਜੇਂਗੀ। ਤੇਰੇ ਵੀਰ ਦੀ ਕੀਤੀ ਆ ਕਮਾਈ, ਭਾਬੋ ਜਸ ਲੈ ਜੇਂਗੀ। ਤੇਰੇ ਵੀਰ ਦੀ ਕੀਤੀ ਆ ਕਮਾਈ, ਭਾਬੋ ਜਸ ਲੈ ਜੇਂਗੀ। ਬੀਬੀ ਕੱਚੀਆਂ ਦੁੱਧਾਂ ਦੀਏ ਪਲੀਏ, ਨਣਦੀ ਵਸ ਪੈ ਜੇਂਗੀ। ਬੀਬੀ ਕੱਚੀਆਂ ਦੁੱਧਾਂ ਦੀਏ ਪਲੀਏ, ਨਣਦ ਵਸ ਪੈ ਜੇਂਗੀ। ਤੇਰੇ ਤਾਇਆਂ ਦੀ ਕੀਤੀ ਆ ਕਮਾਈ, ਤਾਈ ਜਸ ਲੈ ਜੇਂਗੀ। ਤੇਰੇ ਤਾਏ ਦੀ ਕੀਤੀ ਆ ਕਮਾਈ, ਤਾਈ ਜਸ ਲੈ ਜੇਂਗੀ। ਬੀਬੀ ਕੱਚੀਆਂ ਦੁੱਧਾਂ ਦੀਏ ਪਲੀਏ, ਸੱਸੀ ਵਸ ਪੈ ਜੇਂਗੀ। ਬੀਬੀ ਕੱਚੀਆਂ ਦੁੱਧਾਂ ਦੀਏ ਪਲੀਏ, ਸੱਸੀ ਵਸ ਪੈ ਜੇਂਗੀ। ਤੇਰੇ ਮਾਪਿਆਂ ਦੀ ਨੇਕ ਕਮਾਈ, ਧੀਏ ਜਸ ਲੈ ਜੇਂਗੀ। ਤੇਰੇ ਮਾਪਿਆਂ ਦੀ ਨੇਕ ਕਮਾਈ, ਧੀਏ ਜਸ ਲੈ ਜੇਂਗੀ। ਬੀਬੀ ਕੱਚੀਆਂ ਦੁੱਧਾਂ ਦੀਏ ਪਲੀਏ, ਸੱਸੀ ਵਸ ਪੈ ਜੇਂਗੀ। ਬੀਬੀ ਕੱਚੀਆਂ ਦੁੱਧਾਂ ਦੀਏ ਪਲੀਏ, sassi ਵੱਸ ਪੈ ਜਾਏਂਗੀ।
ਇਹ ਸੀ ਜੀ ਬਹੁਤ ਹੀ ਸੋਹਣਾ ਜਿਹਾ ਸੁਹਾਗ। ਉਮੀਦ ਹੈ ਜੀ ਤੁਸੀਂ ਮੇਰੇ ਗਾਏ ਇਸ ਸੁਹਾਗ ਗੀਤ ਨੂੰ ਪਸੰਦ ਕੀਤਾ ਹੋਵੇਗਾ। ਤੇ ਜੇਕਰ ਤੁਹਾਨੂੰ ਮੇਰੇ ਗਾਏ ਗੀਤ, ਲੋਕ ਗੀਤ, ਸਿੱਠਣੀਆਂ, ਸੁਹਾਗ, ਦੋਹੇ, ਟੱਪੇ, ਮਾਹੀਏ ਪਸੰਦ ਆਉਂਦੇ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।